ਅੱਜ ਇੱਕ ਬਹੁਤ ਹੀ ਅਹਿਮ ਮਸਲੇ ਨੂੰ ਲੈ ਕੇ ਆਪਾਂ ਚੰਡੀਗੜ੍ਹ ਪ੍ਰੈਸ ਕਲੱਬ ਵਿੱਚ ਪ੍ਰੈਸ ਨੂੰ ਸੰਬੋਧਿਤ ਕਰਨ ਜਾ ਰਹੇ ਹਾਂ। 29 ਤਰੀਕ ਨੂੰ ਜਿਹੜੇ ਮੌਜੂਦਾ ਸੀਐਮ ਨੇ ਨਾਇਬ ਸਿੰਘ ਜੀ ਸੈਣੀ, ਉਹਨਾਂ ਰਤਗੜ੍ਹ ਗੁਰਦੁਆਰਾ, ਤਹਿਸੀਲ ਨਾਰਾਇਣਗੜ੍ਹ, ਜ਼ਿਲ੍ਹਾ ਅੰਬਾਲਾ ਵਿੱਚ ਇੱਕ ਸਮਾਗਮ ਵਿੱਚ ਪਧਾਰਨਾ ਸੀ। ਉਹ ਸਮਾਗਮ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਤੇ ਗੁਰੂ ਗ੍ਰੰਥ ਸਾਹਿਬ ਦੀ ਅਧਿਅਕਸ਼ਤਾ ਵਿੱਚ ਹੋ ਰਿਹਾ ਸੀ। ਸੈਣੀ ਸਾਹਿਬ ਦੇ ਸਿਕਿਉਰਿਟੀ ਗਾਰਡ ਜਾਂਦੇ ਨੇ, ਜਿਨ੍ਹਾਂ ਦੇ ਹੱਥ ਵਿੱਚ ਇੱਕ ਡੌਗ ਫੜਿਆ ਹੋਇਆ ਸੀ। ਉਹ ਸਮਾਗਮ ਦੇ ਵਿੱਚ ਜਦੋਂ ਐਂਟਰ ਕਰਦੇ ਨੇ ਤੇ ਡੌਗ ਨੂੰ ਤਾਂ ਬਾਹਰ ਖਿਲਾਰ ਦਿੰਦੇ ਨੇ। 10 ਸਿਕਿਉਰਿਟੀ ਗਾਰਡ, ਜਿਨ੍ਹਾਂ ਉਲਟੀਆਂ ਟੋਪੀਆਂ ਪਾਈਆਂ ਸਨ, ਪੈਰਾਂ 'ਚ ਜੁਰਾਬਾਂ ਸਨ, ਉਹ ਸਮਾਗਮ ਦੇ ਅੰਦਰ ਐਂਟਰ ਕਰਦੇ ਨੇ ਅਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਪਾਲਕੀ ਸਾਹਿਬ ਵਿੱਚ ਸੁਸ਼ੋਭਿਤ ਸਨ, ਉੱਥੇ ਤਿੰਨ ਸਿਕਿਉਰਿਟੀ ਗਾਰਡ ਚੈਕਿੰਗ ਕਰਨ ਵਾਸਤੇ ਦਰਬਾਰ ਸਾਹਿਬ ਕੋਲ ਪਹੁੰਚਦੇ ਨੇ। ਜਿੱਥੇ ਗ੍ਰੰਥੀ ਸਾਹਿਬ ਹਾਜ਼ਰ ਸਨ, ਗੁਰੂ ਗ੍ਰੰਥ ਸਾਹਿਬ ਤੇ ਸੇਵਾ ਨਿਭਾ ਰਹੇ ਸਨ, ਉਹ ਸਿਕਿਉਰਿਟੀ ਗਾਰਡ ਗ੍ਰੰਥੀ ਸਾਹਿਬ ਨੂੰ ਉਠਾ ਕੇ ਪਾਸੇ ਕਰ ਦਿੰਦੇ ਨੇ ਤੇ ਮੈਟਲ ਡਿਟੈਕਟਰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਵੀ ਘੁਮਾਉਣ ਲੱਗ ਜਾਂਦੇ ਨੇ, ਸਾਈਡਾਂ ਤੇ ਵੀ ਘੁਮਾਉਂਦੇ ਨੇ ਤੇ ਥੱਲੇ ਵੀ ਘੁਮਾਉਂਦੇ ਨੇ। ਉਹਨਾਂ ਦੇ ਨਾਲ ਜਿਹੜੀ ਮੌਜੂਦਾ ਸਰਕਾਰੀ ਕਮੇਟੀ, ਕੁਝ ਮੈਂਬਰ ਸਾਹਿਬਾਨ ਉੱਥੇ ਹਾਜ਼ਰ ਸਨ, ਪਰ ਕਿਸੇ ਨੇ ਉਹਨਾਂ ਨੂੰ ਇਹ ਕਾਰਾ ਕਰਨ ਤੋਂ ਰੋਕਿਆ ਨਹੀਂ। ਸੰਗਤ ਵਿੱਚੋਂ ਇੱਕ ਆਦਮੀ ਉੱਠਦਾ ਹੈ, ਉਹ ਜਾ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਪਰ ਡਰ ਦੇ ਮਾਰੇ ਕਿਸੇ ਵੀ ਉੱਥੇ ਐਕਸ਼ਨ ਨਹੀਂ ਲਿਆ। 7 6 ਤਰੀਕ ਸ਼ਾਮ ਨੂੰ ਇਹ ਕਿਸੇ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਨ ਵਾਲੇ, ਹਮਦਰਦੀ ਰੱਖਣ ਵਾਲੇ ਆਪਣੇ ਗੁਰੂ ਨਾਲ ਇਹ ਵੀਡੀਓ ਵਾਇਰਲ ਕਰਦੇ ਨੇ 6 ਅਪ੍ਰੈਲ ਨੂੰ, ਜਦੋਂ ਕਿ ਇਹ ਕਾਰਾ 29 ਅਪ੍ਰੈਲ ਦਾ ਸੀ। 6 ਮਈ ਨੂੰ ਵੀਡੀਓ ਵਾਇਰਲ ਹੁੰਦੀ ਹੈ, 7 ਤਰੀਕ ਨੂੰ ਉਹ ਵੀਡੀਓ ਮੇਰੇ ਤੱਕ ਪਹੁੰਚਦੀ ਹੈ। ਅਸੀਂ ਉਹ ਵੇਖ ਕੇ ਸਾਰਾ ਕੁਝ ਵੀਡੀਓ ਵੀ ਗੱਲ 29 ਤਰੀਕ ਦੀ ਏ, ਵੀਡੀਓ 6 ਤਰੀਕ ਨੂੰ ਵਾਇਰਲ ਹੋ ਰਹੀ ਏ, ਪਰ ਅੱਜ ਤੱਕ ਸਰਕਾਰੀ ਕਮੇਟੀ ਦੇ ਮੈਂਬਰਾਂ ਨੇ ਕਿਸੇ ਵੀ ਇਸ ਗੱਲ ਦਾ ਐਕਸ਼ਨ ਨਹੀਂ ਲਿਆ ਕਿ ਜੋ ਸਿਕਿਉਰਿਟੀ ਗਾਰਡਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਸਾਰੀਆਂ ਮਾਨ ਮਰਿਆਦਾ ਦਾ ਉਲੰਘਣ ਕੀਤਾ ਹੈ ਤੇ ਨਾ ਮੁੱਖ ਮੰਤਰੀ ਦੇ ਵਿਰੁੱਧ, ਨਾ ਉਹਨਾਂ ਸਿਕਿਉਰਿਟੀ ਗਾਰਡਾਂ ਦੇ ਵਿਰੁੱਧ ਕਿਸੇ ਵੀ ਕੋਈ ਐਕਸ਼ਨ ਨਹੀਂ ਲਿਆ। ਆਖਰ ਇੰਤਜ਼ਾਰ ਕਰਨ ਤੋਂ ਬਾਅਦ 9 ਤਰੀਕ ਨੂੰ ਅਸਾਂ ਇੱਕ ਸ਼੍ਰੋਮਣੀ ਪੰਥਕ ਅਕਾਲੀ ਦਲ ਪਾਰਟੀ ਬਣਾਈ ਏ, ਜਿਹੜੇ ਰਾਜਨੀਤਿਕ ਤੇ ਧਾਰਮਿਕ ਫੈਸਲੇ ਵੀ ਕਰਦੀ ਏ। ਅਸਾਂ ਉਹਦੀ ਸੱਤ ਮੈਂਬਰੀ ਕਮੇਟੀ ਬਣਾਈ ਏ। ਉਹ ਸੱਤ ਮੈਂਬਰੀ ਕੋਰ ਕਮੇਟੀ ਦੀ ਮੀਟਿੰਗ 9 ਤਰੀਕ ਨੂੰ ਆਪਾਂ ਕੁਰੂਕਸ਼ੇਤਰ ਆਪਣੇ ਹੈੱਡ ਆਫਿਸ ਬੁਲਾਈ ਤੇ ਉੱਥੇ ਇਹ ਸਾਰੀ ਗੱਲ ਦਾ ਜਾਇਜ਼ਾ ਲਿਆ। ਉੱਥੇ ਸਰਬਸੰਮਤੀ ਨਾਲ ਵਿਚਾਰ ਵਟਾਂਦਰਾ ਕਰਦੇ ਹੋਏ ਅਸਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਆਹ ਲੈਟਰ ਲਿਖ ਦਿੱਤਾ ਵੀ ਜੋ ਕਾਨੂੰਨੀ ਕਾਰਵਾਈ ਧਰਮ ਦੀ ਉਲੰਘਣਾ ਬਾਰੇ ਜਾਂ ਗੁਰਮਰਿਆਦਾ ਦੀ ਅਵਹੇਲਣਾ ਜੋ ਕੀਤੀ ਗਈ ਹੈ, ਭੰਗ ਕੀਤੀ ਹੈ, ਗੁਰੂ ਮਰਿਆਦਾ ਦਾ ਉਲੰਘਣ ਹੋਇਆ ਹੈ, ਉਹਦੇ ਵਾਸਤੇ ਅਕਾਲ ਤਖਤ ਸਾਹਿਬ ਐਕਸ਼ਨ ਲੈ। ਮੇਰੀ ਜਾਣਕਾਰੀ ਦੇ ਅਨੁਸਾਰ ਅਕਾਲ ਤਖਤ ਸਾਹਿਬ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਹਿ ਕੇ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ, ਪਰ ਸਾਨੂੰ ਉਹਦਾ ਪਤਾ ਨਹੀਂ ਲੱਗਾ ਕਿ ਉਹਨੇ ਆਪਣੀ ਕਿਹੜੀ ਰਿਪੋਰਟ ਕੀਤੀ ਹੈ। 10 ਤਰੀਕ ਨੂੰ ਫਿਰ ਅਸੀਂ ਡੀਜੀਪੀ ਹਰਿਆਣਾ ਅਤੇ ਸੁਪਰੀਡੈਂਟ ਅੰਬਾਲਾ ਨੂੰ ਇੱਕ ਮੈਮੋਰੰਡਮ ਦਿੰਦੇ ਹਾਂ ਤੇ 10 ਤਰੀਕ ਨੂੰ ਹੀ ਅਸੀਂ ਇੱਕ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖਦੇ ਹਾਂ ਕਿ ਸੈਣੀ ਸਾਹਿਬ ਨੇ ਸਾਡੀਆਂ ਗੁਰੂ ਘਰ ਦੀਆਂ ਭਾਵਨਾ ਨੂੰ ਠੇਸ ਪਹੁੰਚਾਈ ਹੈ ਤੇ ਗੁਰੂ ਮਰਿਆਦਾ ਦਾ ਬਹੁਤ ਵੱਡਾ ਉਲੰਘਣ ਹੋਇਆ ਹੈ। ਇਹ ਅੱਜ ਤੱਕ ਦੁਨੀਆ ਦੇ ਇਤਿਹਾਸ ਵਿੱਚ ਕਦੀ ਨਹੀਂ ਹੋਇਆ। ਵਿਦੇਸ਼ਾਂ ਦੇ ਵੀ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਸਾਰੇ ਮੁਲਕਾਂ ਦੇ, ਸਾਰੀ ਦੁਨੀਆ ਭਰ ਦੇ ਲੋਕ ਸਮਾਗਮਾਂ 'ਚ ਵੀ ਆਉਂਦੇ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਵੀ ਆਉਂਦੇ ਰਹੇ ਨੇ, ਪਰ ਅੱਜ ਤੱਕ ਦੁਨੀਆ ਦੇ ਵਿੱਚ ਭਾਵੇਂ ਉਹ ਹਿੰਦੁਸਤਾਨ ਦਾ ਰਾਸ਼ਟਰਪਤੀ ਹੋਵੇ, ਪ੍ਰਧਾਨ ਮੰਤਰੀ ਹੋਵੇ, ਚੀਫ ਮਿਨਿਸਟਰ ਹੋਵੇ, ਅਮਰੀਕਾ ਦਾ ਹੋਵੇ, ਕੈਨੇਡਾ ਦਾ ਹੋਵੇ, USA ਦਾ ਜਾਂ ਆਸਟ੍ਰੇਲੀਆ ਦਾ ਹੋਵੇ, ਜਿੰਨੇ ਵੀ ਦੇਸ਼ ਨੇ ਸਾਰੇ ਹੀ ਗੁਰੂ ਘਰਾਂ ਵਿੱਚ ਆਣ ਕੇ ਮੱਥੇ ਟੇਕਦੇ ਰਹੇ ਤੇ ਸਮਾਗਮਾਂ 'ਚ ਹਿੱਸਾ ਲੈਂਦੇ ਰਹੇ, ਬਾਹਰਲੇ ਵਿਦੇਸ਼ਾਂ 'ਚ ਵੀ, ਸਾਡੇ ਹਿੰਦੁਸਤਾਨ ਦੇ ਵਿੱਚ ਵੀ। ਪਰ ਅੱਜ ਤੱਕ ਮੈਟਲ ਡਿਟੈਕਟਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਤਲਾਸ਼ੀ ਲੈਣੀ ਇਹ ਦੁਨੀਆ ਵਿੱਚ ਪਹਿਲੀ ਵਾਰੀ ਹੋਇਆ। ਅਸੀਂ ਇੱਕ ਗੱਲ ਇੱਥੇ ਕਈ ਕੁਐਸਚਨ ਖੜੇ ਹੁੰਦੇ ਨੇ ਕਿ ਸੈਣੀ ਸਾਹਿਬ ਨੂੰ ਜੇ ਸਿੱਖਾਂ ਤੇ ਇੰਨਾ ਵੀ ਭਰੋਸਾ ਨਹੀਂ ਵੀ ਮੈਨੂੰ ਉਡਾਉਣ ਵਾਸਤੇ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਵਿਸਫੋਟਕ ਸਮੱਗਰੀ ਨਾ ਰੱਖੀ ਹੋਵੇ, ਵੀ ਇਹਨਾਂ ਦਾ ਗੁਰੂ, ਇਹ ਗੁਰੂ ਗ੍ਰੰਥ ਸਾਹਿਬ ਨੂੰ ਵੀ ਉਡਾ ਦੇਣਗੇ ਤੇ ਨਾਲ ਮੈਨੂੰ ਵੀ ਉਡਾ ਦੇਣਗੇ। ਸੈਣੀ ਸਾਹਿਬ ਨੂੰ ਅਸੀਂ ਗੱਲ ਪੁੱਛਣਾ ਚਾਹੁੰਦੇ ਹਾਂ, ਸੈਣੀ ਸਾਹਿਬ, ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਹੜੇ ਸਰਬੱਤ ਦੇ ਭਲਾ ਮੰਗਣ ਵਾਲੇ ਨੇ।
ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸ਼ਰਨ ਵਿੱਚ ਆਂਦਾ, ਅੱਜ ਤੱਕ ਕਦੀ ਵੀ ਇਹੋ ਜਿਹਾ ਦੁਨੀਆ ਭਰ ਵਿੱਚ ਸਿੱਖ ਨੇ ਇਹੋ ਜਿਹਾ ਮਾੜਾ ਕੰਮ ਨਹੀਂ ਕੀਤਾ। ਪਰ ਤੂੰ ਆਪਣੇ ਮੁੱਖ ਮੰਤਰੀ ਦੇ ਨਸ਼ੇ ਵਿੱਚ ਆਪਣੇ ਸਿਕਿਉਰਿਟੀ ਗਾਰਡਾਂ ਕੋਲੋਂ ਇਹ ਕਾਰਾ ਕਰਾ ਦਿੱਤਾ। ਦੂਜੀ ਗੱਲ, ਹੁਣ ਕੁਝ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੀ ਸਰਕਾਰੀ ਕਮੇਟੀ ਹੈ, ਉਹ ਪ੍ਰਚਾਰ ਕਰ ਰਹੇ ਨੇ ਕਿ ਸੈਣੀ ਸਾਹਿਬ ਨੂੰ ਇਸ ਗੱਲ ਦਾ ਪਤਾ ਨਹੀਂ ਸੀ, ਇਹ ਸਿਕਿਉਰਿਟੀ ਗਾਰਡਾਂ ਨੇ ਕਾਰਾ ਕੀਤਾ। ਮੈਂ ਇਹ ਗੱਲ ਦੇ ਨਾਲ ਸਹਿਮਤ ਨਹੀਂ। ਇਸੇ ਕਰਕੇ ਹੀ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤੇ ਸੁਪਰੀਡੈਂਟ ਸਾਹਿਬ ਨੂੰ ਤੇ ਡੀਜੀਪੀ ਨੂੰ ਲੈਟਰ ਲਿਖਿਆ ਕਿ ਸਾਨੂੰ ਸ਼ੱਕ ਹੈ ਇਹ ਸਾਰਾ ਤੇ ਸਾਰਾ ਸੈਣੀ ਸਾਹਿਬ ਨੇ ਸਾਜ਼ਿਸ਼ ਦੇ ਰੂਪ ਵਿੱਚ ਕਰਾਇਆ ਹੈ, ਕਿਉਂਕਿ ਸੈਣੀ ਸਾਹਿਬ ਐਮਐਲਏ ਇਲੈਕਸ਼ਨ ਕਰਨਾਲ ਤੋਂ ਲੜ ਰਹੇ ਨੇ, ਮੌਜੂਦਾ ਮੁੱਖ ਮੰਤਰੀ ਨੇ, ਤੇ ਖੱਟਰ ਸਾਹਿਬ ਐਮਪੀ ਦਾ ਇਲੈਕਸ਼ਨ ਕਰਨਾਲ ਤੋਂ ਲੜ ਰਹੇ ਨੇ। ਚੁਣਾਵ ਦਾ ਮਾਹੌਲ ਹੈ। ਇਹ ਕੇਵਲ ਤੇ ਕੇਵਲ ਸਿੱਖਾਂ ਦੀਆਂ ਧਾਰਮਿਕ ਭਾਵਨਾ ਭੜਕਾ ਕੇ ਦੰਗੇ ਫਸਾਦ ਕਰਵਾਉਣਾ ਚਾਹੁੰਦੇ ਸਨ, ਜਿਵੇਂ ਬਾਬਰੀ ਮਸਜਿਦ ਤੇ ਰਾਮ ਮੰਦਿਰ ਵਿੱਚ ਹੁੰਦੇ ਰਹੇ। ਬਸ ਸਿੱਖ ਕਿਤੇ ਭੜਕਣ, ਸਾਡੇ ਸਿਕਿਉਰਿਟੀ ਗਾਰਡਾਂ ਨੂੰ ਕੁਝ ਕਹਿਣ, ਉੱਥੇ ਧਾਰਮਿਕ ਵਾਇਲੈਂਸ ਪੈਦਾ ਹੋਵੇ ਤੇ ਧਾਰਮਿਕ ਵਾਇਲੈਂਸ ਪੈਦਾ ਹੋਣ ਦੇ ਨਾਲ ਸਾਨੂੰ ਵੋਟਾਂ ਦੇ ਵਿੱਚ ਫਾਇਦਾ ਜੋ ਮਿਲ ਸਕੇ, ਕਿਉਂਕਿ ਸਿੱਖ ਹਰਿਆਣੇ ਵਿੱਚ ਮਿਨੋਰਟੀ ਵਿੱਚ ਵਸਦਾ ਹੈ ਤੇ ਦੂਜੇ ਮੇਰੇ ਵੀਰ ਜਿਹੜੇ ਮੈਜੋਰਟੀ ਵਿੱਚ ਵਸਦੇ ਨੇ। ਇਹ ਸਾਰਾ ਦਾ ਸਾਰਾ ਖੇਡ ਜਾਣ ਬੁੱਝ ਕੇ ਹੀ ਸੈਣੀ ਸਾਹਿਬ ਵੱਲੋਂ ਇਹ ਕਰਾਇਆ ਗਿਆ ਹੈ, ਕੇਵਲ ਤੇ ਕੇਵਲ ਰਾਜਨੀਤਿਕ ਵੋਟਾਂ ਲੈਣ ਵਾਸਤੇ। ਉਹਦੇ ਵਾਸਤੇ ਅਸਾਂ ਮੰਗ ਕੀਤੀ ਹੈ ਪੁਲਿਸ ਪ੍ਰਸ਼ਾਸਨ ਕੋਲੋਂ ਕਿ 295, 295 ਏ ਤੇ 120 ਬੀ ਇਹਨਾਂ ਦੇ ਵਿਰੁੱਧ ਬਣਦੀ ਹੈ, ਸੈਣੀ ਸਾਹਿਬ ਦੇ ਵਿਰੁੱਧ। ਉਹਨਾਂ ਤੇ FIR ਦਰਜ ਹੋਵੇ, ਉਹਦੇ ਸਿਕਿਉਰਿਟੀ ਗਾਰਡਾਂ ਤੇ ਵੀ, ਉਹਨਾਂ ਨੂੰ ਪਹਿਲੇ ਨੰਬਰ ਤੇ ਉਹਨਾਂ ਨੂੰ ਸਸਪੈਂਡ ਕੀਤਾ ਜਾਏ, ਸਸਪੈਂਡ ਕਰਕੇ ਉਹਨਾਂ ਤੇ ਤਿੰਨੇ ਧਾਰਾ ਲਾਈਆਂ ਜਾਣ ਤੇ ਧਾਰਾ ਲਾਉਣ ਤੋਂ ਬਾਅਦ ਉਹਨਾਂ ਨੂੰ ਅਰੈਸਟ ਕੀਤਾ ਜਾਏ। ਇਹ ਹੀ ਮੰਗ ਸਾਡੀ ਸੈਣੀ ਸਾਹਿਬ ਮੁੱਖ ਮੰਤਰੀ ਪ੍ਰਤੀ ਹੈ ਤੇ ਇਹ ਹੀ ਉਹਨਾਂ ਸਿਕਿਉਰਿਟੀ ਗਾਰਡਾਂ ਪ੍ਰਤੀ ਹੈ। ਨੰਬਰ 2, ਅਸੀਂ ਹਰਿਆਣਾ ਜਿਹੜੀ ਗੁਰਦੁਆਰਾ ਸਰਕਾਰੀ ਕਮੇਟੀ, ਉਹ ਵੀ ਉਨੀ ਹੀ ਜ਼ਿੰਮੇਵਾਰੀ ਹੈ, ਕਿਉਂਕਿ ਕਹਿੰਦੇ ਨੇ ਜ਼ੁਲਮ ਕਰਨ ਵਾਲਾ ਤੇ ਜ਼ੁਲਮ ਸਹਿਣ ਵਾਲਾ ਦੋਵੇਂ ਬਰੋਬਰ ਹੁੰਦੇ ਨੇ। ਉਹ ਵੀ ਓਨੇ ਜ਼ਿੰਮੇਵਾਰ ਨੇ। ਜਦੋਂ ਕਿ ਸੈਣੀ ਸਾਹਿਬ ਤੇ ਉੱਥੇ ਮੌਜੂਦ ਸਨ ਹਰਿਆਣਾ ਗੁਰਦੁਆਰਾ ਕਮੇਟੀ ਦੇ ਮੈਂਬਰ ਸਾਹਿਬਾਨ, ਉਹਨਾਂ ਤੋਂ ਬੇਜੋੜੀ ਹੋ ਕੇ ਸਿਕਿਉਰਿਟੀ ਗਾਰਡ ਗੁਰੂ ਗ੍ਰੰਥ ਸਾਹਿਬ ਦੀ ਉਲੰਘਣਾ ਕਰ ਗਏ, ਧਾਰਮਿਕ ਉਲੰਘਣਾ ਕਰ ਗਏ। ਉਹਨਾਂ ਦਾ ਫਰਜ਼ ਬਣਦਾ ਸੀ ਕੋਰਟ 'ਚ ਜਾਂਦੇ, ਸੈਣੀ ਸਾਹਿਬ ਦੇ ਤੇ ਉਹਨਾਂ ਸਿਕਿਉਰਿਟੀ ਗਾਰਡਾਂ ਨੂੰ ਸਸਪੈਂਡ ਕਰਾਉਂਦੇ ਅਤੇ ਕੋਰਟ ਵਿੱਚ ਜਾ ਕੇ FIR ਦਰਜ ਕਰਾਉਂਦੇ ਤੇ ਉਹਨਾਂ ਨੂੰ ਅਰੈਸਟ ਕਰਵਾਉਂਦੇ। ਇਹ ਕੰਮ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਜਿਹੜੀ ਸਰਕਾਰੀ ਕਮੇਟੀ, ਉਹਦਾ ਫਰਜ਼ ਬਣਦਾ ਸੀ, ਪਰ ਉਹਨਾਂ ਨਹੀਂ ਕੀਤਾ। ਇਸ ਕਰਕੇ ਸਾਨੂੰ ਮਜਬੂਰ ਹੋ ਕੇ ਹੁਣ ਇਹ ਗੱਲ ਕਹਿਣੀ ਪੈ ਰਹੀ ਹੈ ਉਹ ਸਰਕਾਰੀ ਕਮੇਟੀ ਵਾਲਿਆਂ ਨੂੰ ਜਿਹੜੇ ਪਹਿਲੇ ਵੀ ਐਗਜ਼ੈਕਟਿਵ ਕਮੇਟੀ ਦੇ ਮੈਂਬਰ ਰਹੇ ਨੇ ਤੇ ਜਿਹੜੇ ਹੁਣ ਵੀ ਨਵੀਂ ਕਮੇਟੀ, ਐਗਜ਼ੈਕਟਿਵ ਕਮੇਟੀ ਬਣੀ ਹੋਈ ਹੈ, ਉਹ ਸਾਰੇ ਗੁਰੂ ਘਰਾਂ ਦੇ ਪ੍ਰਬੰਧ ਕਰਨ ਵਿੱਚ ਪੂਰੀ ਤਰ੍ਹਾਂ ਫੇਲ ਹੋ ਚੁੱਕੇ ਨੇ। ਤੇ ਇਸ ਕਰਕੇ ਜੇ ਉਹਨਾਂ ਦੀ ਕੋਈ ਜ਼ਮੀਰ ਜਾਗਦੀ ਹੈ, ਉਹਨਾਂ ਵਿੱਚ ਇਨਸਾਨੀਅਤ ਹੈ, ਜੇ ਗੁਰੂ ਗ੍ਰੰਥ ਸਾਹਿਬ ਨੂੰ ਉਹ ਪਿਆਰ ਕਰਦੇ ਨੇ, ਜੇ ਗੁਰੂ ਨਾਲ ਪਿਆਰ ਕਰਦੇ ਨੇ, ਤੇ ਨੈਤਿਕ ਦਾ ਤੌਰ ਤੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਤੇ ਆਪਣੇ ਆਪ ਸਰਕਾਰੀ ਇਲੈਕਸ਼ਨ ਕਰਾ ਲੇਗੀ। ਇੱਥੇ ਇੱਕ ਹੋਰ ਬੜਾ ਵੱਡਾ ਸਵਾਲ ਖੜ੍ਹਾ ਹੁੰਦਾ ਹੈ ਕਿ ਸਾਡਾ 110 ਕਰੋੜ ਰੁਪਏ ਦਾ ਬਜਟ ਹੈ, ਜਿਹਦੇ ਵਿੱਚੋਂ 30 ਕਰੋੜ ਰੁਪਈਆ ਧਰਮ ਪ੍ਰਚਾਰ ਕਮੇਟੀ ਵਾਸਤੇ ਰੱਖਿਆ ਗਿਆ ਹੈ, ਜਿਹਦਾ ਚੇਅਰਮੈਨ ਦਾਦੂਵਾਲ ਸਾਹਿਬ ਆਪਣੇ ਆਪ ਨੂੰ ਕਹਿੰਦੇ ਨੇ ਤੇ ਦੂਜੇ ਵੱਲ ਤਰਲੋਕੇ ਵਾਲਾ ਸਾਹਿਬ ਆਪਣੇ ਆਪ ਨੂੰ ਕਹਿੰਦੇ ਨੇ। ਮੈਂ ਦਾਦੂਵਾਲ ਸਾਹਿਬ ਕੋਲੋਂ ਪੁੱਛਣਾ ਵਾਂ, ਤੂੰ ਬਾਹੀਂ ਖਿਲਾਰ ਕਰਕੇ ਬੜੀਆਂ ਵੱਡੀਆਂ ਗੱਲਾਂ ਤੇ ਕਰਨਾ ਹੈ, ਮੈਂ ਧਰਮ ਪ੍ਰਚਾਰ ਕਰਾਂਗਾ, ਮੈਂ ਵਿਦੇਸ਼ਾਂ ਜਾ ਕੇ ਧਰਮ ਪ੍ਰਚਾਰ ਕਰਨਾ, ਮੈਂ ਸਾਰੇ ਗੁਰੂ ਘਰਾਂ 'ਚ ਧਰਮ ਪ੍ਰਚਾਰ ਕਰਨਾ ਵਾਂ, ਮੇਰੇ ਤੋਂ ਵੱਧ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਕੀ ਸਾਰੀ ਦੁਨੀਆ 'ਚ ਮੇਰੇ ਤੋਂ ਵੱਧ ਪ੍ਰਚਾਰਕ ਕੋਈ ਨਹੀਂ ਸਿੱਖ ਧਰਮ ਦਾ। ਦਾਦੂਵਾਲ ਸਾਹਿਬ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਤੂੰ 30 ਕਰੋੜ ਰੁਪਈਆ ਖਰਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਸਤੇ ਕਰਵਾਇਆ ਰੱਖਿਆ ਹੈ? ਬਈ ਮੁੱਖ ਮੰਤਰੀ ਤੇ ਉਹਦੇ ਸਿਕਿਉਰਿਟੀ ਗਾਰਡ, ਇਹ ਵੀ ਤੇਰਾ ਧਰਮ ਪ੍ਰਚਾਰ, ਇਹ ਤੂੰ ਰੱਖਿਆ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਦੀ, ਇੱਥੇ ਖਰਚ ਕਰਨਾ ਹੈ। ਤੂੰ ਸਿੱਖ ਧਰਮ ਦਾ ਧਰਮ ਪ੍ਰਚਾਰਕ ਬਿਲਕੁਲ ਫੇਲ ਹੋ ਚੁੱਕਾ ਹੈ। ਇਹ ਤੋਂ ਬਾਅਦ ਜੇ ਤੇਰੇ 'ਚ ਕੋਈ ਇਨਸਾਨੀਅਤ ਹੈ, ਤੇਰੀ ਕੋਈ ਜਾਗਦੀ ਜ਼ਮੀਰ ਹੈ, ਤੇ ਛੱਡ ਦੇ ਧਰਮ ਪ੍ਰਚਾਰ ਕਰਨਾ। ਤੇਰੇ ਵੱਸ ਦੀ ਗੱਲ ਕੋਈ ਨਹੀਂ। ਤੂੰ ਕੇਵਲ ਰੁਪਈਏ ਇਕੱਠੇ ਕਰਨ ਵਾਲਾ ਇੱਕ ਇਨਸਾਨ ਹੈ ਤੇ ਸਿਰਫ ਰੁਪਈਏ ਹੀ ਇਕੱਠੇ ਕਰਨ ਜਾਣਨਾ ਹੈ ਤੇ ਇਲਜ਼ਾਮ ਤੂੰ ਸਾਡੇ ਵਰਗਿਆਂ ਤੇ ਲਾਣਾ ਹੈ। ਤੇਰਾ ਮੇਰਾ ਕੀ ਮੁਕਾਬਲਾ? ਮੇਰੀ ਆੜ੍ਹਤ ਦੀ ਦੁਕਾਨ ਹੈ, ਮੇਰੇ ਕੋਲ 50 ਕਿੱਲੇ ਜ਼ਮੀਨ ਹੈ। ਤੇਰੇ ਕੋਲ ਤੇ ਪਤਾ ਨਹੀਂ ਕਿੱਥੋਂ ਤੂੰ ਆਇਆ, ਗੁਰਦਾਸਪੁਰ ਦਾ ਰਹਿਣ ਵਾਲਾ ਹੈ, ਭੁੱਖ ਦਾ ਮਾਰਿਆ ਇੱਥੇ ਆਣ ਕੇ ਗੁਰਦੁਆਰੇ ਭਾਈ ਆਣ ਕੇ ਲੱਗੋਂ ਤੂੰ, ਤੇ ਤੂੰ ਆਪਣੇ ਆਪ ਤਿੰਨ ਤਿੰਨ ਗੱਡੀਆਂ ਰੱਖੀਆਂ ਨੇ, ਨਾਲ ਸਿਕਿਉਰਿਟੀ ਗਾਰਡ ਰੱਖੇ ਨੇ, ਉਹ ਪੈਸਾ ਕਿੱਥੋਂ ਆਇਆ ਤੇਰੇ ਕੋਲ? ਤੂੰ ਪੈਸਾ ਦੋ ਨੰਬਰ ਵਿੱਚ ਕਮਾਇਆ, ਗਲਤ ਤਰੀਕੇ ਨਾਲ ਕਮਾਇਆ ਤੇ ਹੁਣ ਗੁਰੂ ਘਰਾਂ ਨੂੰ ਹਰਿਆਣਾ ਕਮੇਟੀ ਦਾ ਚੇਅਰਮੈਨ ਬਣ ਕੇ ਗੁਰੂ ਘਰਾਂ ਨੂੰ ਲੁੱਟਣਾ ਚਾਹੁੰਦਾ ਹੈ ਤੇ 30 ਕਰੋੜ ਰੁਪਈਆ ਖਰਚ ਕਰਨਾ ਚਾਹੁੰਦਾ ਹੈ। ਜੇ ਤੇਰੇ ਵਿੱਚ ਕੋਈ ਇਨਸਾਨੀਅਤ ਦਾ, ਜੇ ਤੇਰੀ ਜਗਦੀ ਜ਼ਮੀਰ ਏ, ਛੱਡ ਦੇ ਧਰਮ ਪ੍ਰਚਾਰ ਕਰਨਾ ਤੇ ਕਿਤੇ ਆਪਣਾ ਕੁੜਤਾ ਪਜਾਮਾ ਪਾ ਲੈ, ਕਛਹਿਰਾ ਵੀ ਲਾਹ ਲੈ ਲੱਕੋਂ, ਜਿਹੜਾ ਤੂੰ ਵੱਡਾ ਵੱਡਾ ਸੰਤ ਬਣਿਆ ਫਿਰਨਾ, ਸੰਤ ਦਾ ਰੂਪ ਧਾਰੀ ਫਿਰਨਾ, ਕੁੜਤਾ ਪਜਾਮਾ ਪਾ ਲੈ, ਨੀਲੀ ਪੱਗ ਬੰਨ੍ਹ ਲੈ ਤੇ ਜਾ ਕੇ ਕਿਤੇ ਇਲੈਕਸ਼ਨ ਲੜ ਲੈ ਰਾਜਨੀਤਿਕ। ਇਹ ਵੱਸ ਦੀ ਤੇਰੇ ਗੱਲ ਕੋਈ ਨਹੀਂ ਸਿੱਖ ਧਰਮ ਦਾ ਪ੍ਰਚਾਰ ਕਰਨਾ। ਇਸ ਕਰਕੇ ਦਾਦੂਵਾਲ ਨੂੰ ਵੀ ਅਕਾਲ ਤਖਤ ਸਾਹਿਬ ਤੇ ਕੌਮ ਤੋਂ ਮਾਫੀ ਜਾ ਕੇ ਮੰਗਣੀ ਚਾਹੀਦੀ ਏ ਬਈ ਮੈਂ ਬਿਲਕੁਲ ਵਿਫਲ ਹੋ ਚੁੱਕਾ ਵਾਂ, ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੋਰ ਬਣਾ ਦਿਓ।
ਇਹ ਕਮੇਟੀ ਜਿਹੜੀ ਸਰਕਾਰੀ ਏ, ਉਹਨਾਂ ਨੂੰ ਵੀ ਜਾ ਕੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਣੀ ਚਾਹੀਦੀ ਏ ਤੇ ਆਪਣੇ ਅਸਤੀਫੇ ਦੇ ਦੇਣੇ ਚਾਹੀਦੇ ਨੇ। ਇਸ ਕਰਕੇ ਜੇ ਹੁਣ ਅਸਾਂ ਫੈਸਲਾ ਕੀਤਾ ਹੈ, ਆਪਣੀ 7 ਮੈਂਬਰੀ ਕੋਰ ਕਮੇਟੀ ਨੇ 20 ਤਰੀਕ ਦਾ, ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ, ਸਰਕਾਰ ਦੀ ਤੇ ਗਲਤੀ ਹੈ, ਸਰਕਾਰ ਨੂੰ ਆਪਾਂ ਕੀ ਕਹਿਣਾ, ਅਸੀਂ ਪੁਲਿਸ ਪ੍ਰਸ਼ਾਸਨ ਨੂੰ, DGP ਸਾਹਿਬ ਨੂੰ, SP Ambala ਨੂੰ ਇਹ ਗੱਲ ਕਹਿਣਾ ਚਾਹਾਂਗੇ ਕਿ SP ਸਾਹਿਬ, ਇਹਨਾਂ ਦੇ ਵਿਰੁੱਧ ਤਿੰਨੇ ਧਾਰਾਂ ਲਾ ਕੇ ਪਰਚਾ ਦਰਜ ਕੀਤਾ ਜਾਏ ਤੇ ਇਹਨਾਂ ਸਾਰਿਆਂ ਨੂੰ ਅਰੈਸਟ ਕੀਤਾ ਜਾਏ। ਤੇ ਅਸੀਂ ਜੇ ਇਹਨਾਂ 20 ਤਰੀਕ ਤੱਕ ਸੈਣੀ ਸਾਹਿਬ ਦੇ ਵਿਰੁੱਧ FIR ਦਰਜ ਨਾ ਕੀਤੀ, ਉਹਨੂੰ ਅਰੈਸਟ ਨਾ ਕੀਤਾ, ਉਹ ਜਿਹੜੇ ਮੁਲਾਜ਼ਮ ਨੇ ਜਿਨ੍ਹਾਂ ਕੁਤਾਹੀ ਕੀਤੀ ਏ, ਉਹਨਾਂ ਨੂੰ ਸਸਪੈਂਡ ਕਰਕੇ ਉਹਨਾਂ ਨੂੰ ਅਰੈਸਟ ਨਾ ਕੀਤਾ ਗਿਆ, ਤੇ 21 ਤਰੀਕ ਨੂੰ ਛੇਵੀਂ ਪਾਤਸ਼ਾਹੀ ਗੁਰੂ ਘਰ ਵਿੱਚ ਇੱਕ ਸੰਗਤ ਸੰਮੇਲਨ ਬੁਲਾਇਆ ਜਾਏਗਾ। ਉਹ ਸੰਗਤ ਸੰਮੇਲਨ ਫੈਸਲਾ ਕਰੇਗਾ ਵੀ ਆਪਾਂ ਅਗਲਾ ਸਟੈਪ ਕੀ ਚੁੱਕਣਾ ਹੈ। ਉਹ 21 ਤਰੀਕ ਨੂੰ ਛੇਵੀਂ ਪਾਤਸ਼ਾਹੀ ਗੁਰੂ ਘਰ ਕੁਰੂਕਸ਼ੇਤਰ ਦੇ ਵਿੱਚ ਸੰਗਤ ਸੰਮੇਲਨ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰਾਂ ਹਮੇਸ਼ਾ ਇਹੀ ਕਹਿੰਦੀਆਂ ਝੀਂਡਾ ਸਾਹਿਬ, ਇਹ ਪ੍ਰੋਟੋਕੋਲ ਹੁੰਦਾ, ਕੋਈ ਵੀ VVIP ਆ ਜਾਏ, ਸੁਰੱਖਿਆ ਨਾਲ ਜਾ ਕੇ ਚੈੱਕ ਕਰਨਾ।
ਸਰ, ਪ੍ਰੋਟੋਕੋਲ ਹੁੰਦਾ ਹੈ। ਜਿਹੜੇ ਰਾਸ਼ਟਰਪਤੀ ਸਭ ਤੋਂ ਵੱਡਾ ਅਮਰੀਕਾ ਦਾ, ਉਹ ਵੀ ਗੁਰੂ ਘਰ ਵਿੱਚ ਆਇਆ, ਗੁਰੂ ਗ੍ਰੰਥ ਸਾਹਿਬ ਅੰਮ੍ਰਿਤਸਰ ਵੀ ਆਇਆ, ਇੰਗਲੈਂਡ ਦੀ ਰਾਣੀ ਮਹਾਰਾਣੀ ਵੀ ਇੱਥੇ ਆਉਂਦੇ ਰਹੇ, ਉੱਥੋਂ ਦੇ ਪ੍ਰੈਜ਼ੀਡੈਂਟ ਵੀ ਆਉਂਦੇ ਰਹੇ। ਅੱਜ ਤੱਕ ਕਦੀ ਕਿਸੇ ਮੈਨੂੰ ਕੋਈ ਤੁਸੀਂ ਸਾਬਤ ਕਰ ਦਿਓ, ਪ੍ਰੋਟੋਕੋਲ ਦੇ ਹਿਸਾਬ ਵਿੱਚ ਕਦੀ ਕਦੇ ਗੁਰੂ ਸਾਹਿਬ ਦੀ ਹੋਈ ਇਸ ਤਰ੍ਹਾਂ ਲਈ ਗਈ ਤਲਾਸ਼ੀ, ਇਸ ਤਰ੍ਹਾਂ ਕੀਤਾ ਗਿਆ? ਦੂਜੀ ਗੱਲ, ਨਿਰੀ ਹਿੰਦੁਸਤਾਨ ਦੀ ਨਹੀਂ ਆਪਾਂ ਗੱਲ ਕਰਦੇ, ਆਪਾਂ ਵਿਦੇਸ਼ਾਂ 'ਚ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਕਿਤੇ ਵੀ ਸਿੱਖਾਂ ਨੂੰ ਫੋਨ ਕਰਕੇ ਪੁੱਛ ਲਓ, ਤੁਹਾਡੇ ਉੱਥੇ ਵੀ ਸਮਾਗਮਾਂ 'ਚ ਤੇ ਗੁਰੂ ਘਰਾਂ 'ਚ ਜਾਂਦੇ ਨੇ, ਕਿਤੇ ਮੈਟਲ ਡਿਟੈਕਟਰ ਨਾਲ ਤਲਾਸ਼ੀ ਹੋਈ?
5 ਦਿਨ ਪਹਿਲਾਂ ਪ੍ਰਧਾਨ ਮੰਤਰੀ ਪਟਨਾ ਸਾਹਿਬ ਜਾ ਕੇ ਆਏ ਨੇ, ਉਹ ਵੀਡੀਓ ਦੇਖਿਆ ਤੁਸੀਂ?
ਨਹੀਂ, ਮੈਂ ਨਹੀਂ ਵੇਖਿਆ।
ਉਸ 'ਚ ਸਾਰੀ ਸੰਗਤ ਨੂੰ ਬਾਹਰ ਕੱਢ ਦਿੱਤਾ ਗਿਆ ਦਰਬਾਰ ਸਾਹਿਬ ਤੋਂ, ਲੰਗਰ ਹਾਲ ਤੋਂ ਸਾਰੀ ਸੰਗਤ ਨੂੰ ਬਾਹਰ ਕੱਢ ਦਿੱਤਾ ਗਿਆ ਜਦੋਂ ਪ੍ਰਧਾਨ ਮੰਤਰੀ ਅੰਦਰ ਆਏ।
ਇਸ ਤਰ੍ਹਾਂ ਜੀ ਅੱਤ ਤੇ ਅੰਤ ਦਾ ਵੈਰ ਹੁੰਦਾ ਹੈ। ਇਹ ਤੁਸੀਂ ਗੱਲ ਨਵੀਂ ਛੇੜ ਦਿੱਤੀ, ਮੈਂ ਕਹਿਣਾ ਨਹੀਂ ਸਾਂ ਚਾਹੁੰਦਾ, ਉਹ ਮੈਂ ਵੇਖਿਆ ਸਭ ਕੁਝ। ਅੱਤ ਤੇ ਅੰਤ ਦਾ ਵੈਰ ਹੁੰਦਾ ਹੈ। ਰਾਵਣ ਵੀ ਹੰਕਾਰੀ ਹੋਇਆ ਸੀ, ਪਰ ਰਾਵਣ ਜਿੱਡਾ ਪੰਡਤ ਸੀ, ਚੌਂ ਵੇਦਾਂ ਦਾ ਗਿਆਤਾ ਸੀ, ਐਡਾ ਵੱਡਾ ਦੁਨੀਆ ਦੇ ਵਿੱਚ ਕੋਈ ਵੀ ਇਹ ਗਿਆਤਾ ਨਹੀਂ ਹੋਇਆ ਜਿਹਨੇ ਚੌਂ ਵੇਦਾਂ ਦਾ ਕੀਤਾ ਆ। ਪਰ ਜਦੋਂ ਰਾਵਣ ਨੇ ਹੰਕਾਰ ਕੀਤਾ ਤੇ ਉਹਦਾ ਵੀ ਅੰਤ ਹੋਇਆ। ਇਹਨਾਂ ਲੋਕਾਂ ਦਾ, ਇਹਨਾਂ ਹੰਕਾਰੀ ਲੋਕਾਂ ਦਾ ਹੁਣ ਅੰਤ ਆ ਚੁੱਕਾ ਹੈ। ਜੇ ਗੁਰੂ ਘਰ ਤੋਂ ਸੰਗਤਾਂ ਬਾਹਰ ਕੱਢਣੀਆਂ ਨੇ, ਗੁਰੂ ਘਰ ਦੇ ਚਬਲਦੇ ਸਮਾਗਮ ਵਿੱਚੋਂ, ਲੰਗਰ ਚੋਂ ਸੰਗਤਾਂ ਬਾਹਰ ਕੱਢਣੀਆਂ ਨੇ। ਅਸੀਂ ਹੱਥ ਜੋੜ ਕੇ ਇਹਨਾਂ ਪ੍ਰਧਾਨ ਮੰਤਰੀਆਂ ਨੂੰ, ਇਹਨਾਂ ਮੁੱਖ ਮੰਤਰੀਆਂ ਨੂੰ ਬੇਨਤੀ ਕਰਨੇ ਆ, ਤੁਹਾਡੇ ਗੁਰੂ ਘਰ ਸਾਡੇ ਤੋਂ ਬਿਨਾਂ ਵੀ ਚੱਲ ਜਾਣਗੇ, ਅਸੀਂ ਚਲਾ ਲਾਂਗੇ। ਸਾਨੂੰ ਤੁਹਾਡੇ ਕੋਈ ਨਾ ਮਾਇਆ ਦੀ ਲੋੜ, ਨਾ ਤੁਹਾਡੀ ਸ਼ੋਹਰਤ ਦੀ ਲੋੜ। ਤੁਸੀਂ ਆਪਣੇ ਘਰ ਰਹੋ ਤੇ ਅਸੀਂ ਆਪਣੇ ਢੰਗ ਨਾਲ ਗੁਰੂ ਘਰ ਦੀ ਮਰਿਆਦਾ ਤੇ ਸੰਗਤ ਦੀ ਬਿਸਤੀ ਨਾ ਕਰੋ, ਨਾ ਧਾਰਮਿਕ ਅਵਹੇਲਨਾ ਕਰੋ, ਨਾ ਸਾਡੇ ਦਿਲ ਵਲੂੰਧਰੋ। ਮਤੇ ਕਿਤੇ ਪਿਛਲਾ ਕਿਤੇ ਕੋਈ ਇਤਿਹਾਸ ਕੋਈ ਸੂਰਮਾ ਨਾ ਦੁਹਰਾ ਜਾਏ। ਇਸ ਕਰਕੇ ਅਸੀਂ ਤੁਹਾਨੂੰ ਕਹਿੰਦੇ ਹਾਂ, ਅੱਜ ਵੀ ਕਹਿੰਦੇ ਹਾਂ, ਇਹ ਸਿੱਖ ਕੌਮ ਹੈ ਜਿਹੜੀ ਜ਼ੁਲਮ ਸਹਿ ਕੇ ਵੀ ਆਪਣੇ ਉੱਤੇ ਸਰਬੱਤ ਦਾ ਭਲਾ ਮੰਗਦੀ ਏ। ਜਦੋਂ ਅਰਦਾਸ ਹੁੰਦੀ ਏ ਤੇ ਸਿੱਖ ਧਰਮ ਹਮੇਸ਼ਾ ਇਹ ਕਹਿੰਦਾ ਕਿ ਸਰਬੱਤ ਦਾ ਭਲਾ ਹੋਵੇ। ਅਸੀਂ ਸਰਬੱਤ ਭਲਾ ਮੰਗਣ ਵਾਲੇ ਲੋਕ ਹਾਂ, ਅਸੀਂ ਕਿਸੇ ਤੇ ਜ਼ੁਲਮ ਕਰਨ ਵਾਲੇ ਲੋਕ ਨਹੀਂ, ਪਰ ਜ਼ੁਲਮ ਸਹਿਣਾ ਵੀ ਨਹੀਂ ਅਸੀਂ ਜਾਣਦੇ। ਜਿੱਥੇ ਸਾਡੇ ਤੇ ਜ਼ੁਲਮ ਹੁੰਦਾ ਹੈ ਤੇ ਉਹ ਤੇ ਫਿਰ ਅਸੀਂ ਉਹਦਾ ਬਦਲਾ ਵੀ ਲੈਂਦੇ ਹਾਂ।
ये आप क्या मुख्यमंत्री पर मुकदमा दर्ज करने की मांग कर रहे हैं?
हाँ, मुख्यमंत्री के ऊपर मुकदमा दर्ज करने की और गिरफ्तार किया जाए उसे।
और गिरफ्तार किया जाए। 20 तारीख का टाइम दे रहे हैं।
20 तारीख का हमने टाइम दे दिया है। 21 तारीख को संगत सम्मेलन होगा छवीं पातशाही कुरुक्षेत्र में।
ये जो सात मेंबरी कमेटी बता रहे हैं, जिसने फैसला किया है, ये कौन सी पार्टी का बता रहे हैं आप?
जी।
शिरोमणि?
ये शिरोमणि पंथक अकाली दल, हमने एक नई पार्टी का गठन किया है जिसे मैं लीड कर रहा हूँ। ये भी हमारे सरदार करनैल सिंह जी निमनाबाद कोर कमेटी में हैं। ये सरदार हरभजन सिंह कुरुक्षेत्रा से, ये भी कोर कमेटी के मेंबर हैं। सरदार दलजीत सिंह जी बाजवा, मुख्तियार सिंह, हम सात कोर कमेटी के मेंबर हैं। एक अवतार सिंह चक्कू किसी कारण से वो यहाँ पर आज नहीं पहुँच सके, वो भी हमारे साथ कमेटी के मेंबर हैं। हमने सर्वसम्मति से ये फैसला लिया।
ਗੁਰਦੁਆਰਾ ਸਾਹਿਬ ਦਾ ਨਾਮ ਜਿੱਥੇ ਹੋਈ ਹੈ ਘਟਨਾ ਇਹ?
ਰਾਤਗੜ੍ਹ ਸਾਹਿਬ ਜੀ।
ਰਾਤਗੜ੍ਹ।
और ਰਾਤਗੜ੍ਹ से।
ਰਾਤਗੜ੍ਹ।
हाँ जी।
ਪਾਰਟੀ ਹੈ?
ये धार्मिक लिए बनाई तो हमने धार्मिक इलेक्शन लड़ने के लिए थी, उसका हमें चढ़दा सूरज निशान मिला हुआ है गुरुद्वारा इलेक्शन की तरफ से, मगर अब हमने फैसला किया है कि ये राजनीतिक भी फैसले लिया करें।
ਝੰਡਾ ਜੀ, ਇਲੈਕਸ਼ਨ में कोई कैंडिडेट खड़ा आपका नहीं है?
नहीं, हमने इलेक्शन में कोई कैंडिडेट खड़ा नहीं किया क्योंकि नई नई पार्टी बनाई थी। हमने 7 मेंबरी कोर कमेटी ने सारे अपनी पार्टी के वर्करों को, सारे हरियाणा के सिखों को हमने अपील की है कि इंडिया गठबंधन का आपने सपोर्ट करना है और एनडीए को हराना है।
आपने अकाल तख्त साहब को लिखा है, कोई जवाब आया?
अकाल तख्त साहब का मेरे पास कोई जवाब नहीं आया। मुझे इतना मालूम पड़ा है कि उन्होंने 3 मेंबरी का गठन किया है। आप अकाल तख्त साहब से पूछ सकते हैं क्या किया।
वो अपने स्तर पर जांच करें।
हाँ, वो अपने स्तर पर जांच कराएंगे।